ਆਹ ਝੋਲਾ ਆ ਨਾ, ਤੁਹਾਡੇ ਛਿੱਤਰ ਪੈਣੋਂ ਬਚਾਊਗਾ ਭਾਈਆਂ ਦੇ, ਕਿਉਂਕਿ ਫ੍ਰੀ ਵਾਲੇ ਛਿੱਤਰ ਖਾਣੇ ਬਹੁਤ ਔਖੇ ਨੇ, ਜਿਹੜੀਆਂ ਭਰਜਾਈਆਂ ਲਾਉਂਦੀਆਂ ਹੁੰਦੀਆਂ ਨੇ। ਸਰਦੀਆਂ ਦੇ ਵਿੱਚ ਹਰੇਕ ਘਰ ਦੀ ਲੜਾਈ, ਹਰੇਕ ਘਰ ਦੀ ਟੈਨਸ਼ਨ, ਖਾਸ ਕਰਕੇ ਭਾਈਆਂ ਦੇ ਪੈਣ ਵਾਲੇ ਛਿੱਤਰਾਂ ਦਾ ਬਚਾਅ ਕਰਨ ਵਾਲੀ ਚੀਜ਼ ਲੈ ਆਇਆ ਮੈਂ। ਬਾਈ, ਜਵਾਕ ਦੇ ਕੱਪੜੇ ਗਿੱਲੇ ਹੁੰਦੇ ਨੇ, ਸਕੂਲ ਜਾਣ ਤੋਂ ਲੇਟ ਹੁੰਦਾਗਾ, ਮੇਰੇ ਵਰਗਾ ਵਿਚਾਰਾ ਊਂ ਕੁੱਟਿਆ ਜਾਂਦਾਗਾ, ਕਸੂਰ ਕੋਈ ਨਹੀਂ ਹੁੰਦਾ। ਆਮ ਤੌਰ ਤੇ ਆਪਾਂ ਇਹ ਚੀਜ਼ਾਂ ਰੀਲਾਂ 'ਚ ਦੇਖਦੇ ਆਂ, ਪਰ ਹੁਣ ਇੰਨੀ ਕੁ ਸੇਫਟੀ ਤਾਂ ਤੁਹਾਡੀ ਲਿਆਂਦੀ। ਆਹ ਝੱਗਾ ਜਿਹਾ, ਆਹ ਝੋਲਾ ਜਿਹਾ ਨਾ ਤੁਹਾਡੇ ਛਿੱਤਰ ਪੈਣੋਂ ਬਚਾਊਗਾ ਭਾਈਆਂ ਦੇ, ਕਿਉਂਕਿ ਫ੍ਰੀ ਵਾਲੇ ਛਿੱਤਰ ਖਾਣੇ ਬਹੁਤ ਔਖੇ ਨੇ, ਜਿਹੜੀਆਂ ਭਰਜਾਈਆਂ ਲਾਉਂਦੀਆਂ ਹੁੰਦੀਆਂ ਨੇ। ਇਹਦੇ ਵਿੱਚ ਨਾ ਕੱਪੜੇ ਸੁੱਕਦੇ ਨੇ, ਜਵਾਕਾਂ ਦੀਆਂ ਵਰਦੀਆਂ ਜਾਂ ਤੁਹਾਡੇ ਵੀ ਕੱਪੜੇ ਇਹਦੇ ਵਿੱਚ ਪਾ ਦਿਓ, ਪਲੱਗ ਲਾ ਦਿਓ। ਵਾਲੀਆ ਸਾਹਿਬ, ਇਦੂੰ ਗਾਹਾਂ ਤੁਸੀਂ ਸਮਝਾ ਦਿਓ।
ਆਹ ਲੋ ਜੀ, ਆਪਾਂ ਤੁਹਾਡੇ ਲਈ ਕਲੋਥ ਡਰਾਇਰ ਲੈ ਕੇ ਆਏ ਆ ਜੀ। ਇਲੈਕਟ੍ਰਿਕ ਹੈ, ਇਹਦੇ ਵਿੱਚ ਤੁਸੀਂ ਇੱਕ ਵਾਰ ਦੇ ਵਿੱਚ ਪੰਜ ਕੱਪੜੇ ਸੁਕਾ ਸਕਦੇ ਹੋ।
ਓਕੇ।
ਪੰਜ ਕੱਪੜੇ ਇੱਕ ਵਾਰ 'ਚ ਤੁਸੀਂ ਪਾ ਕੇ ਇਹਦੇ ਵਿੱਚ ਸੁਕਾ ਸਕਦੇ ਹੋ ਜੀ। ਇਹਦੇ ਨਾਲ ਜਿਹੜਾ ਕੇਬਲ ਹੈ ਜੀ, ਇਹ ਇਲੈਕਟ੍ਰੀਕਲ ਹੈ। ਇਹਨੂੰ ਤੁਸੀਂ ਤਕਰੀਬਨ ਲਾ ਲਓ ਵੀ 15 ਮਿੰਟ ਦੇ ਵਿੱਚ ਤੁਹਾਡੇ ਕੱਪੜੇ ਸੁਕਾ ਦੂਗੀ ਇਹ।
ਮੰਨ ਲਓ 7 ਵਜੇ ਬੱਚਿਆਂ ਨੇ ਜਾਣਾਗਾ, 6:45 ਲਾ ਦਿਓ।
ਬਿਲਕੁਲ ਜੀ। ਤੇ ਇਹਦੇ ਨਾਲ ਦਾ ਆਪਣੇ ਕੋਲ ਇੱਕ ਸ਼ੂ ਡਰਾਇਰ ਵੀ ਆਉਂਦਾ ਹੈ।
ਓਕੇ।
ਤੁਸੀਂ ਸ਼ੂਜ਼ ਆਪਣੇ ਜਿਹੜੇ ਹੈਗੇ ਨੇ ਗਿੱਲੇ ਹੋ ਗਏ, ਸਰਦੀਆਂ 'ਚ ਨਹੀਂ ਸੁੱਕਦੇ, ਉਹ ਵੀ ਸੁਕਾ ਸਕਦੇ ਹੋ। ਇਹ ਮਿਲਣ ਵਾਲਾ ਜੀ ਸਿਰਫ 2000 ਰੁਪਏ ਦਾ। ਤੇ ਜਿਹੜਾ ਸ਼ੂਜ਼ ਡਰਾਇਰ ਹੈ ਜੀ, ਉਹ ਮਿਲਣ ਵਾਲਾ ਸਿਰਫ 1000 ਰੁਪਏ ਦਾ। ਦੋਨਾਂ ਦੇ ਕੰਬੋ ਦੀ ਗੱਲ ਕਰ ਲਈਏ, ਦੋਨੋਂ ਕੰਬੋ 3000 ਰੁਪਏ ਦੇ ਵਿੱਚ ਆਪਾਂ ਤੁਹਾਨੂੰ ਪ੍ਰੋਵਾਈਡ ਕਰਵਾ ਦਾਂਗੇ। ਤੁਸੀਂ ਸਟੋਰ ਤੇ ਵੀ ਵਿਜ਼ਿਟ ਕਰ ਸਕਦੇ ਹੋ
ਜਾਂ ਮੰਗਾ ਸਕਦੇ ਹੋ ਜਾਂ ਲਿਜਾ ਸਕਦੇ ਹੋ। ਬਾਕੀ ਗੱਲ, ਮੈਨੂੰ ਨਹੀਂ ਲੱਗਦਾ ਵੀ ਇਹ ਚੋਂ ਕੱਢ ਕੇ ਕੱਪੜਿਆਂ ਨੂੰ ਪ੍ਰੈਸ ਕਰਨ ਦੀ ਵੀ ਲੋੜ ਪਊਗੀ। ਹੁਣ ਵੀਡੀਓ ਜਰੂਰ ਸ਼ੇਅਰ ਕਰ ਦਿਓ ਜੀ। ਧੰਨਵਾਦ ਜੀ, ਸਤਿ ਸ੍ਰੀ ਅਕਾਲ ਜੀ।